ਸਭ ਦਾ ਪਿਆਰਾ ਨਿੱਕਾ ਸ਼ੁਭ ਨੱਚਣਾ ਗਾਉਣਾ ਸਿੱਖ ਗਿਆ ਹੈ, ਇਹ ਤਾਂ ਸਭ ਨੂੰ ਪਤਾ ਹੈ। ਅਸੀਂ ਤੁਹਾਨੂੰ ਦੱਸ ਦਈਏ ਕਿ ਨਿੱਕੇ ਸ਼ੁਭ ਦੀ ਇੱਕ ਨਵੀਂ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਨਿੱਕਾ ਸਿੱਧੂ ਆਪਣੇ ਫੋਨ ਨੂੰ ਚੇਅਰ ਤੇ ਰੱਖ ਕੇ ਅਤੇ ਉੱਤੇ ਮੂਸੇਵਾਲਾ ਦਾ ਗਾਣਾ ਲਾ ਕੇ ਦੋਨਾਂ ਹੱਥਾਂ ਦੇ ਨਾਲ ਤਾੜੀਆਂ ਵਜਾ ਵਜਾ ਕੇ ਨੱਚ ਰਿਹਾ ਹੈ ਅਤੇ ਜਦੋਂ ਵੀ ਕੋਈ ਉਸ ਨੂੰ ਮਿਲਣ ਵਾਸਤੇ ਆਉਂਦਾ ਤਾਂ ਨਿੱਕਾ ਸਿੱਧੂ ਆਪਣੇ ਆਪ ਹੱਥ ਮਿਲਾਉਣਾ ਸ਼ੁਰੂ ਕਰ ਦਿੰਦਾ ਹੈ, ਉਸ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਨਿੱਕਾ ਸਿੱਧੂ ਨੱਚ ਰਿਹਾ ਅਤੇ ਮਾਤਾ ਜੀ ਉਸ ਨੂੰ ਦੇਖ ਦੇਖ ਕੇ ਖੁਸ਼ ਹੋ ਰਹੇ ਹਨ ਅਤੇ ਨਾਲ ਦੀ ਨਾਲ ਹੈਰਾਨ ਵੀ ਹੋ ਰਹੇ ਹਨ ਕਿ ਇਹ ਇਸ ਤਰ੍ਹਾਂ ਕਿਉਂ ਕਰਦਾ ਹੈ। ਤੁਸੀਂ ਚੱਲਦੀ ਵੀਡੀਓ ਅਤੇ ਫੋਟੋਆਂ ਦੇ ਵਿੱਚ ਦੇਖ ਸਕਦੇ ਹੋ ਕਿ ਮਾਤਾ ਚਰਨ ਕੌਰ ਜੀ ਕਿਸ ਤਰ੍ਹਾਂ ਹੈਰਾਨੀ ਦੇ ਨਾਲ ਨਿੱਕੇ ਸ਼ੁਭ ਵੱਲ ਦੇਖ ਰਹੇ ਹਨ। ਅਸੀਂ ਤੁਹਾਨੂੰ ਦੱਸ ਦਈਏ ਕਿ ਨਿੱਕਾ ਸ਼ੁਭ ਉੱਦਾਂ ਤਾਂ ਨਹੀਂ ਨੱਚਦਾ, ਪਰ ਜਦੋਂ ਸਿੱਧੂ ਮੂਸੇਵਾਲੇ ਦਾ ਕੋਈ ਨਾ ਕੋਈ ਗਾਣਾ ਆ ਜਾਂਦਾ ਹੈ ਉਸਦੇ ਸਾਹਮਣੇ, ਤਾਂ ਫੋਨ ਨੂੰ ਰੱਖ ਕੇ ਭੰਗੜਾ ਪਾਉਣਾ ਸ਼ੁਰੂ ਕਰ ਦਿੰਦਾ ਹੈ।